ਦਿਨ ਦੇ ਵਿੱਚ ਚਾਰ ਘੰਟੇ ਕੰਮ ਕਰਨਾ ਤੇ ਆਮਦਨ ਤਿੰਨ ਲੱਖ ਰੁਪਈਆ ਹੋਊਗੀ।
ਹਾਂ ਹਾਂ ਬਈ।
ਹੂੰ।
ਬਈ ਆਮਦਨ ਵੱਧ ਹੋਣ ਦਾ ਕਾਰਨ ਇਹ ਹੈ ਕਿ ਮੈਂ ਲੋਕਾਂ ਨਾਲ ਚਾਰ ਮਹੀਨੇ ਐਡਵਾਂਸ 'ਚ ਸਬਜ਼ੀ ਬੀਜਦਾ।
ਹੂੰ।
ਜਦੋਂ ਲੋਕ ਸੋਚ ਵੀ ਨਹੀਂ ਸਕਦੇ, ਮੈਂ ਉਦੋਂ ਕੱਦੂ ਲਾ ਦਿੰਦਾ ਬਈ। ਵੱਡਿਆਂ ਨੇ, ਪੁਰਖਿਆਂ ਨੇ ਵੀ ਖੇਤੀ ਨੂੰ ਕਿੱਤਾ ਬਣਾਇਆ, ਬਿਜ਼ਨਸ ਨਹੀਂ ਬਣਾਇਆ।
ਹੂੰ। ਹੂੰ।
ਇਹ ਤਾਂ ਕਹਿੰਦੇ ਕਦੋਂ ਮਰਜ਼ੀ ਕਰ ਲਾਂਗੇ, ਬਿਜ਼ਨਸ ਕਰ ਲਓ ਕੋਈ, ਪਰ ਮੈਂ ਇਸੇ ਨੂੰ ਆ ਕੇ ਬਈ ਫਸਲੀ ਚੱਕਰ ਤੋਂ ਨਿਕਲ ਕੇ ਹੋਰ ਵੱਖਰੀ ਆਈਟਮ ਕਰਕੇ ਇਸੇ ਨੂੰ ਬਿਜ਼ਨਸ ਬਣਾ ਕੇ ਵਧੀਆ ਇਨਕਮ ਆ ਰਹੀ ਹੈ।
ਹੂੰ। ਹੂੰ।
ਦੋ ਹਜ਼ਾਰ ਸਤਾਰਾਂ ਚੋਂ ਵੱਡੇ ਲੈਵਲ 'ਤੇ ਸਬਜ਼ੀ 'ਚ ਆਇਆ ਵਾਂ ਵੀ ਡੇਢ ਤੋਂ ਦੋ ਕਿੱਲਿਆਂ ਦੇ ਵਿੱਚ।
ਹੂੰ।
ਪਹਿਲਾਂ ਮੈਂ ਆਪ ਸੇਲ ਕਰਦਾ ਤਿੰਨ ਚਾਰ ਕਨਾਲਾਂ ਦੀ, ਪਰ ਮੈਨੂੰ ਹਜੇ ਤੱਕ ਸਬਜ਼ੀ ਨੇ ਘਾਟਾ ਨਹੀਂ ਪਾਇਆ।
ਹੂੰ। ਹੂੰ।
ਇਹ ਦੇਖੇ ਤੋਂ ਹੁੰਦੀ, ਜੇ ਮਤਲਬ ਹੁਣ ਮੈਂ ਇੱਥੇ ਬਈ ਸਬਜ਼ੀ ਦਾ ਕੰਮ ਕਰਦਾ, ਮੇਰੀ ਮਿਹਨਤ ਕੋਈ ਨਹੀਂ ਵੇਂਹਦਾ, ਪਰ ਜਦੋਂ ਮੈਂ ਸਬਜ਼ੀ ਦੇ ਕਰੇਟ ਭਰ ਕੇ ਲੈ ਕੇ ਜਾਂਦਾ, ਉਦੋਂ ਸਾਰੇ ਵੇਂਹਦੇ ਵੀ ਇੰਨੇ ਕਰੇਟ ਲੈ ਗਿਆ, ਇੰਨੇ ਪੈਸੇ ਬਣਾ ਲਿਆ।
ਹੂੰ। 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 ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਕਰੇਗਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਫਸਲੀ ਚੱਕਰ ਦੇ ਵਿੱਚ ਫਸਿਆ ਹੋਇਆ, ਪੰਜਾਬ ਦੇ ਲੋਕ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਆ, ਔੜ ਲੱਗੀ ਹੋਈ ਹੈ ਬਾਹਰ ਜਾਣ ਦੀ। ਪਰ ਅੱਜ ਅਜਿਹੇ ਵੀਰ ਨਾਲ ਮਿਲਾਉਣ ਲੱਗੇ ਆ ਜੋ ਬਾਹਰਲਾ ਮੁਲਕ ਛੱਡ ਕੇ ਪੰਜਾਬ ਦੇ ਵਿੱਚ ਖੇਤੀ ਕਰ ਰਿਹਾ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਬਾਈ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਹੋਰ ਠੀਕ ਹੋ ਬਾਈ?
ਠੀਕ ਹੈ, ਵਧੀਆ ਬਾਈ, ਜਮਾਂ ਵਧੀਆ।
ਜੀ, ਸਿਹਤ ਠੀਕ ਹੈ ਜੀ? ਆ ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ, ਇੰਟਰੋ ਦੇ ਵਿੱਚ ਗੱਲ ਕੀਤੀ ਆ, ਬਾਹਰਲਾ ਮੁਲਕ ਛੱਡ ਕੇ ਆਏ ਹੋ, ਕਿਹੜੇ ਕਿਉਂ ਬਾਹਰਲਾ ਮੁਲਕ ਕਿਉਂ ਛੱਡਣਾ ਪਿਆ?
ਬਾਹਰਲੇ ਮੁਲਕ ਜਾਣ ਦਾ ਚਾਅ ਤਾਂ ਬਈ ਹਰ ਇੱਕ ਨੂੰ ਹੁੰਦਾ, ਮੈਨੂੰ ਵੀ ਸੀਗਾ।
ਹੂੰ।
ਮੈਂ ਵੀ ਗਿਆਰਾਂ ਬਾਰਾਂ ਬਾਰਾਂ ਦੇ ਵਿੱਚ ਗਿਆ ਸੀਗਾ।
ਹੂੰ।
ਤੇ ਬਾਹਰਲਾ ਮੁਲਕ ਜਾਣ ਦਾ ਮਤਲਬ ਤਾਂ ਇਹੀ ਹੈ ਪੈਸਾ ਕਮਾਉਣਾ ਬਈ।
ਹੂੰ।
ਪੈਸਾ ਵਧੀਆ ਕਮਾਇਆ ਉੱਥੇ ਸੀਗੇ ਚੱਲਣਾ।
ਹੂੰ।
ਮੁੜ ਕੇ ਉੱਥੋਂ ਆ ਕੇ ਜਦੋਂ ਮੈਂ ਇੱਥੇ ਆਇਆ ਨਾ ਬਈ, ਇੱਥੇ ਆ ਕੇ ਪੈਸੇ ਕਮਾਉਣ ਦੀ ਉੱਥੇ ਆਦਤ ਪੈ ਗਈ।
ਹੂੰ।
ਜਦੋਂ ਮੈਂ ਇੱਥੇ ਪੈਸਾ ਕਮਾ ਕੇ ਦੇਖਿਆ, ਉਹਦੇ ਨਾਲੋਂ ਇੱਥੇ ਡਬਲ ਬਣਨ ਲੱਗ ਗਿਆ।
ਲੋਕ ਤਾਂ ਕਹਿੰਦੇ ਆ ਉਧਰ ਡਾਲਰ ਬਣਦੇ ਆ, ਲੋਕੀ ਕਹਿੰਦੇ ਪੈਸੇ ਤੰਗਲੀਆਂ ਨਾਲ ਰੋਲਦੇ ਆ, ਪੰਜਾਬੀ 'ਚ ਗੱਲ ਕਰੀਏ। ਤੁਸੀਂ ਕਹਿੰਦੇ ਹੋ ਇੱਧਰ ਜ਼ਿਆਦਾ ਪੈਸਾ ਬਣਦਾ।
ਬਈ ਇਹ ਨਾ ਚੀਜ਼ ਕੋਈ ਵੀ ਇਹ ਦੇਖੇ ਤੋਂ ਹੁੰਦੀ। ਜੇ ਮਤਲਬ ਹੁਣ ਮੈਂ ਇੱਥੇ ਬਈ ਸਬਜ਼ੀ ਦਾ ਕੰਮ ਕਰਦਾ, ਮੇਰੀ ਮਿਹਨਤ ਕੋਈ ਨਹੀਂ ਵੇਂਹਦਾ, ਪਰ ਜਦੋਂ ਮੈਂ ਸਬਜ਼ੀ ਦੇ ਕਰੇਟ ਭਰ ਕੇ ਲੈ ਕੇ ਜਾਂਦਾ, ਉਦੋਂ ਸਾਰੇ ਵੇਂਹਦੇ ਵੀ ਇੰਨੇ ਕਰੇਟ ਲੈ ਗਿਆ, ਇੰਨੇ ਪੈਸੇ ਬਣਾ ਲਿਆ।
ਹੂੰ। ਹੂੰ। ਹੂੰ।
ਉਹੀ ਗੱਲ ਬਾਹਰਲੇ ਮੁਲਕ ਦੇ ਵੀ ਉੱਥੋਂ ਦੀ ਤੇਰਾਂ ਘੰਟੇ ਦੀ ਸ਼ਿਫਟ ਕੋਈ ਨਹੀਂ ਵੇਂਹਦਾ, ਬਸ ਚੈਨੀਆਂ ਤੇ ਮੋਬਾਇਲ ਇੱਥੇ ਆਏ ਦੇ ਉਹ ਦੇਖਦੇ ਆ।
ਹੂੰ। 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 ਤੇ ਬਈ ਰਿਸ਼ਤੇਦਾਰਾਂ ਨੇ ਨੀ ਤੁਹਾਨੂੰ ਕਿਹਾ? ਕਿਉਂਕਿ ਰਿਸ਼ਤੇਦਾਰ ਕਹਿੰਦੇ, ਰਿਸ਼ਤੇਦਾਰ ਤਾਂ ਪੁੱਛਣ ਲੱਗ ਜਾਂਦੇ ਆ, ਭਾਈ ਜਾਣਾ ਕਿੱਦਣ ਆ, ਤੂੰ ਵਾਪਸ ਕਿੱਦਣ ਜਾਣਾ?
ਹਾਂ ਬਈ, ਐਂ ਪੁੱਛਦੇ ਜਦੋਂ ਐਂ ਨੂੰ ਕਿਹਾ ਬਈ ਕਿੰਨੇ ਚਿਰ ਦੀ ਛੁੱਟੀ ਆਇਆ।
ਹੂੰ। ਹੂੰ।
ਮੈਂ ਤਾਂ ਪਹਿਲਾਂ ਤਾਂ ਕਹਿੰਦਾ ਹੁੰਦਾ ਸੀ ਮਹੀਨੇ ਦੋ ਮਹੀਨੇ ਦੇ ਆਇਆ, ਜਦੋਂ ਮੈਂ ਇੱਧਰ ਸਬਜ਼ੀ ਦੇ ਕੰਮ 'ਚ ਪੈ ਗਿਆ, ਫਿਰ ਪੱਕਾ ਹੀ ਕਹਤਾ ਮੈਂ ਰਿਜ਼ਾਈਨ ਮਾਰ ਕੇ ਆਇਆ।
ਹੂੰ, ਠੀਕ ਹੈ। ਫਿਰ ਉਹ ਕੁਛ ਕੁ ਲੋਕ ਇਹ ਵੀ ਕਹਿੰਦੇ ਹੋਣਗੇ ਵੀ ਗੁਰਵਿੰਦਰ ਖੇਤੀ ਦਾ ਆਪਣਾ ਕਿੱਤਾ ਵਾ, ਖੇਤੀ ਦਾ ਫੇਰ ਵੀ ਕਰ ਲਾਂਗੇ, ਤੂੰ ਫੇਰ ਮਿੱਟੀ ਚੋਂ ਨਿਕਲ ਕੇ ਫੇਰ ਮਿੱਟੀ ਨਾਲ ਹੀ ਜੁੜ ਗਿਆ।
ਬਈ ਹਾਂ, ਇਹ ਨਾ ਆਪਣੇ ਵੱਡਿਆਂ ਨੇ, ਪੁਰਖਿਆਂ ਨੇ ਵੀ ਖੇਤੀ ਨੂੰ ਕਿੱਤਾ ਬਣਾਇਆ, ਬਿਜ਼ਨਸ ਨਹੀਂ ਬਣਾਇਆ।
ਹੂੰ। ਹੂੰ।
ਇਹ ਤਾਂ ਕਹਿੰਦੇ ਕਦੋਂ ਮਰਜ਼ੀ ਕਰ ਲਾਂਗੇ, ਬਿਜ਼ਨਸ ਕਰ ਲਓ ਕੋਈ, ਪਰ ਮੈਂ ਇਸੇ ਨੂੰ ਆ ਕੇ ਬਈ ਫਸਲੀ ਚੱਕਰ ਤੋਂ ਨਿਕਲ ਕੇ ਹੋਰ ਵੱਖਰੀ ਆਈਟਮ ਕਰਕੇ ਇਸੇ ਨੂੰ ਬਿਜ਼ਨਸ ਬਣਾ ਕੇ ਵਧੀਆ ਇਨਕਮ ਆ ਰਹੀ ਹੈ।
ਹੂੰ। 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 ਔਰ ਜਿਵੇਂ ਹੁਣ ਪੰਜਾਬ ਦੀ ਗੱਲ ਕਰੀਏ, ਪੰਜਾਬ ਤਾਂ ਕਹਿੰਦੇ ਝੋਨੇ ਤੇ ਕਣਕ ਤੋਂ ਬਿਨਾਂ ਬਚਦਾ ਹੀ ਨਹੀਂ, ਸਬਜ਼ੀ ਜਿਹੜੇ ਲਾਉਂਦੇ ਆ ਉਹ ਕਹਿੰਦੇ ਸਬਜ਼ੀ ਚੋਂ ਵਿੱਚੋਂ ਕੁਛ ਬਚਦਾ ਹੀ ਨਹੀਂ ਆ।
ਬਈ ਝੋਨਾ ਤਾਂ ਨਾ ਪੰਜਾਬੀਆਂ ਦੀ ਇੱਕ ਮਜਬੂਰੀ ਆ, ਬੀਜਣਾ ਜਾਂ ਲਾਉਣਾ, ਕਿਉਂਕਿ ਇਹਦੇ 'ਚ ਸੌਖ ਬਾਹਲੀ ਹੈ ਕਣਕ ਝੋਨੇ 'ਚ, ਦੂਜਿਆਂ 'ਚ ਮਿਹਨਤ ਜ਼ਿਆਦਾ ਆ, ਹਾਜ਼ਰੀ ਪ੍ਰੋਪਰ ਭਲਦੀ।
ਹੂੰ ਹੂੰ
ਹੁਣ ਮੇਰਾ ਸਬਜ਼ੀ ਦਾ ਕੰਮ ਆ ਬਈ, ਸਬਜ਼ੀ ਮੈਂ ਬੀਜ ਕੇ ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾ ਸਕਦਾ, ਕਿਸੇ ਵਿਆਹ ਸ਼ਾਦੀ 'ਚ ਨਹੀਂ ਜਾ ਸਕਦਾ।
ਹੂੰ ਹੂੰ
ਕਹਿਣ ਦਾ ਭਾਵ ਕਿ ਮੈਨੂੰ ਸ਼ਾਮ ਨੂੰ ਘਰੇ ਮੁੜਨਾ ਪੈਂਦਾ, ਜੇ ਨਹੀਂ ਮੁੜਦਾ ਤਾਂ ਇਹ ਖਰਾਬ ਹੋ ਜਾਂਦੀ ਜਾਂ ਇਹਨੂੰ ਬਿਮਾਰੀ ਪੈ ਜਾਂਦੀ ਹੈ ਬਈ।
ਹੂੰ
ਇਹ ਪ੍ਰੋਪਰ ਹਾਜ਼ਰੀ ਭਾਲਦੀ ਹੈ। ਹਰ ਇੱਕ ਬੰਦਾ ਇਹਦੇ 'ਚ ਉਨੀ ਮਿਹਨਤ ਨਹੀਂ ਕਰਦਾ, ਮਿਹਨਤ ਨਹੀਂ ਕਰਦਾ ਤਾਂ ਇਹ ਖਰਾਬ ਹੋ ਜਾਂਦੀ ਹੈ, ਨੁਕਸਾਨ ਦੇ ਕੇ ਜਾਂਦੀ ਹੈ।
ਹੂੰ ਹੂੰ ਹੂੰ
ਮੈਨੂੰ ਬਈ ਮੈਂ ਦੋ ਹਜ਼ਾਰ ਸਤਾਰਾਂ ਚੋਂ ਵੱਡੇ ਲੈਵਲ 'ਤੇ ਸਬਜ਼ੀ 'ਚ ਆਇਆ ਵਾਂ ਵੀ ਡੇਢ ਤੋਂ ਦੋ ਕਿੱਲਿਆਂ ਦੇ ਵਿੱਚ।
ਹੂੰ ਹੂੰ
ਪਹਿਲਾਂ ਮੈਂ ਆਪ ਸੇਲ ਕਰਦੇ ਤਿੰਨ ਚਾਰ ਕਨਾਲਾਂ ਦੀ, ਪਰ ਮੈਨੂੰ ਹਜੇ ਤੱਕ ਸਬਜ਼ੀ ਨੇ ਘਾਟਾ ਨਹੀਂ ਪਾਇਆ।
ਹੂੰ ਹੂੰ ਤੇ ਬਈ ਅ, ਘਰਦਿਆਂ ਨੇ ਇਹਦਾ ਵਿਰੋਧ ਨਹੀਂ ਕੀਤਾ? ਕਿਉਂਕਿ ਖੇਤੀ ਤੁਸੀਂ ਪਹਿਲਾਂ ਵੀ ਕਰਦੇ ਸੀ।
ਹਾਂ
ਕਿਹਾ ਨਹੀਂ ਵੀ ਓਏ ਯਾਰ ਤੂੰ ਸਿੰਗਾਪੁਰ ਵਧੀਆ ਰਹਿਣਾ ਵਾ, ਬਾਹਰਲੇ ਮੁਲਕ ਵਧੀਆ ਰਹਿਣਾ, ਤੂੰ ਇੱਧਰ ਕਿਉਂ ਆਈ ਜਾਂਦਾ?
ਬਈ, ਸਟਾਰਟਿੰਗ ਦੇ ਵਿੱਚ ਜਦੋਂ ਮੈਂ ਸਬਜ਼ੀ ਦੀ ਸਟਾਰਟਿੰਗ ਕੀਤੀ ਸੀ ਨਾ, ਉਦੋਂ ਘਰ ਦੇ ਕਹਿੰਦੇ ਸੀ ਵੀ ਇੰਨੇ ਦੀ ਕਣਕ ਹੋ ਜਾਊਗੀ, ਇੰਨੇ ਦਾ ਝੋਨਾ ਹੋ ਜਾਊਗਾ, ਇਹਦੇ 'ਚ ਕੁਛ ਨਹੀਂ ਵੱਟਿਆ ਜਾਣਾ।
ਹੂੰ
ਪਰ ਜਦੋਂ ਕਰਕੇ ਇੱਕ ਸਾਲ ਬਾਅਦ ਮੈਂ ਘਰਦਿਆਂ ਨੂੰ ਰਿਜ਼ਲਟ ਦਿੱਤਾ ਬਈ, ਹੁਣ ਮੇਰੇ ਨਾਲ ਪਰਿਵਾਰ ਮੇਰੇ ਨਾਲ, ਅਸੀਂ ਦੋ ਕਿੱਲਿਆਂ ਦੀ ਖੇਤੀ ਕਰਤੀ ਆ।
ਹੂੰ ਹੂੰ
ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਆਪਦਾ ਵਾਹਣ ਜਿਹੜਾ ਸੱਤੇ ਦੇ ਸੱਤੇ ਕਿੱਲੇ ਸਬਜ਼ੀ 'ਚ ਹੀ ਲੈ ਕੇ ਆ ਰਹੇ ਹਾਂ।
ਹੂੰ ਹੂੰ ਇਹ ਇਹੋ ਜਿਹਾ ਕੀ ਕਰਦੇ ਆ ਬਾਈ ਜਿਹੜੀ ਅ, ਆਮਦਨ ਵੱਧ ਹੁੰਦੀ ਆ ਤੇ ਪੰਜਾਬ ਦੀ ਗੱਲ ਕਰੀਏ ਫਸਲੀ ਚੱਕਰ ਤੋਂ ਵੀ ਬਾਹਰ ਨਿਕਲਿਆ ਜਾ ਸਕਦਾ?
ਬਈ ਆਮਦਨ ਵੱਧ ਹੋਣ ਦਾ ਕਾਰਨ ਇਹ ਹੈ ਕਿ ਮੈਂ ਲੋਕਾਂ ਨਾਲ ਚਾਰ ਮਹੀਨੇ ਐਡਵਾਂਸ 'ਚ ਸਬਜ਼ੀ ਬੀਜਦਾ।
ਹੂੰ
ਜਦੋਂ ਲੋਕ ਸੋਚ ਵੀ ਨਹੀਂ ਸਕਦੇ, ਮੈਂ ਉਦੋਂ ਕੱਦੂ ਲਾ ਦਿੰਦਾ ਬਈ।
ਹੂੰ
ਅਤੇ ਕੋਰੇ ਤੋਂ ਬਚਾਉਣ ਲਈ ਮੇਰੇ ਕੋਲੇ ਪ੍ਰਬੰਧ ਹੈ, ਜਿਵੇਂ ਲੋਟਾਂ ਨਾਲ ਹੋ ਗਿਆ ਬਈ।
ਹੂੰ
ਅਤੇ ਜਿਹੜੇ ਲੋਕਾਂ ਨੂੰ ਬਈ ਸਬਜ਼ੀ 'ਚ ਘਾਟਾ ਪੈਂਦਾ, ਉਹ ਲੋਕ ਉਦੋਂ ਸਬਜ਼ੀ ਬੀਜਦੇ, ਉਹ ਕਿਸਾਨ ਉਦੋਂ ਸਬਜ਼ੀ ਬੀਜਦੇ ਜਦੋਂ ਸਾਰਾ ਭਾਈਚਾਰਾ ਹੀ ਸਬਜ਼ੀ ਦੀ ਬੀਜਦਾ। ਜਿਵੇਂ ਹੁਣ ਬਈ ਕਰੇਲਾ, ਤੋਰੀ, ਕੱਦੂ, ਪੇਠਾ ਨਾ ਹੁਣ ਲੋਕਾਂ ਦੇ ਘਰਾਂ 'ਚ ਹੁਣ ਲੱਗ ਰਹੀ ਆ, ਅਤੇ ਕਈ ਕਿਸਾਨ ਖੇਤਾਂ ਦੇ ਖੇਤ ਲਾ ਰਹੇ ਆ, ਉਹ ਫੇਲ ਹੋਣਗੇ।
ਹੂੰ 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 ਹੂੰ
ਪਰ ਮੇਰੇ ਬਈ ਕੱਦੂ ਹੁਣ ਬਸ ਲਾਸਟ 'ਤੇ ਸਟੇਜ 'ਤੇ ਹੀ ਆ, ਹੋਰ ਮਹੀਨਾ ਚੱਲਣਗੇ।
ਹੂੰ
ਮੈਂ ਇਹ ਤੋਂ ਪਹਿਲਾਂ ਜਿੰਨਾ ਮੁਨਾਫਾ ਲੈਣਾ ਸੀ ਕੱਦੂਆਂ ਤੋਂ ਲੈ ਲਿਆ।
ਹੂੰ
ਤਾਂ ਕਰਕੇ ਐਡਵਾਂਸ ਦੇ ਵਿੱਚ ਸਬਜ਼ੀ ਬੀਜਣ ਦੇ ਕਾਰਨ ਬਈ ਮੁਨਾਫਾ ਜ਼ਿਆਦਾ ਹੁੰਦਾ।
ਹੂੰ ਹੂੰ ਬਾਈ ਲੋਕੀ ਕਿਸਾਨਾਂ ਨੂੰ ਇਹ ਵੀ ਕਹਿੰਦੇ ਆ ਵੀ ਕਿਸਾਨ ਅ, ਚੰਗਾ ਖਵਾਉਣ ਨਾਲੋਂ ਜ਼ਿਆਦਾ ਜ਼ਹਿਰ ਜ਼ਿਆਦਾ ਖਵਾਉਂਦੇ ਆ।
ਬਈ ਜ਼ਹਿਰ ਆਏ ਆ ਬਈ, ਜ਼ਹਿਰ ਨਾ ਕਿਸਾਨਾਂ ਦੀ ਇੱਕ ਮਜਬੂਰੀ ਬਣ ਗਈ। ਮੈਂ ਨਾ ਪਹਿਲਾਂ ਇੱਧਰਲੇ ਏਰੀਏ 'ਚ ਬਈ ਆਪਣੇ ਤਿੰਨ ਕਨਾਲ ਔਰਗੈਨਿਕ ਸੀ।
ਹੂੰ
ਜਿਹੜੇ ਜ਼ਿਮੀਂਦਾਰ ਭਾਈਚਾਰਾ ਜਾਂ ਪੇਂਡੂ ਭਾਈਚਾਰਾ ਬਈ ਔਰਗੈਨਿਕ ਦਾ ਰੇਟ ਨਹੀਂ ਦਿੰਦੇ।
ਹੂੰ ਹੂੰ
ਪਿੰਡਾਂ ਦਾ ਕੀ ਸਿਸਟਮ ਆ, ਸਬਜ਼ੀ ਬਈ ਮਾੜੀ ਮਿਲ ਜੇ, ਸਸਤੀ ਮਿਲ ਜੇ, ਬਸ ਡੰਗ ਸਰ ਜੇ। ਜਿਹੜੇ ਬਈ ਔਰਗੈਨਿਕ ਆ, ਔਰਗੈਨਿਕ ਨੂੰ ਦੋ ਹੀ ਬੰਦੇ ਬਈ ਪ੍ਰਮੋਟ ਕਰਦੇ, ਦੋ ਹੀ ਬੰਦੇ ਪੈਸੇ ਦਿੰਦੇ, ਇੱਕ ਤਾਂ ਫੌਜੀ ਤੇ ਇੱਕ ਸ਼ਹਿਰੀ ਲੋਕ।
ਹੂੰ ਹੂੰ
ਪਿੰਡਾਂ ਵਾਲੇ ਲੋਕ ਜ਼ਹਿਰ ਖਾ ਕੇ ਖੁਸ਼।
ਹੂੰ ਤੇ ਬਈ ਅ, ਜਿਹੜਾ ਆਪਾਂ ਖੇਤੀ ਕਰਦੇ ਆ, ਆਪਾਂ ਕਿੰਨੀ ਕੁ ਰੇਹ ਸਪਰੇ ਪਾਉਂਦੇ?
ਮੇਰੇ ਕੋਲ ਬਈ ਆਹ ਤਿੰਨ ਕਨਾਲਾਂ ਤਾਂ ਹੈਗੀ ਜਮਾਂ ਔਰਗੈਨਿਕ, ਬਾਕੀ ਡੇਢ ਕਿੱਲਾ ਮੈਂ ਕੈਮੀਕਲ ਵਾਲੀ ਖੇਤੀ ਕਰਦਾ।
ਹੂੰ ਹੂੰ ਤੇ ਬਈ ਅ, ਜ- ਜਿਹੜੀ ਆਪਾਂ ਰੇਹਾਂ ਸਪਰੇਹਾਂ ਦੀ ਗੱਲ ਕਰੀਏ, ਕਹਿੰਦੇ ਉਹਦੇ ਨਾਲ ਬਹੁਤ ਜੀਵ ਹੈ, ਕੀਟਨਾਸ਼ਕ ਹੈ, ਉਹ ਮਿਟ ਜਾਂਦੇ ਆ, ਉਪਜਾਊ ਸ਼ਕਤੀ ਘਟ ਜਾਂਦੀ ਹੈ ਧਰਤੀ ਦੀ।
ਹਾਂ, ਮੈਂ ਉਵੇਂ ਕੀਟਨਾਸ਼ਕ ਨਹੀਂ ਪਾਉਂਦਾ, ਮੈਂ ਬਾਇਓ ਬਈ ਸਾਰੇ ਬਾਇਓ ਹੀ ਪਾਉਣਾ, ਜਿਹੜੇ ਕਿ ਕੀਟਾਣੂਆਂ ਨੂੰ ਨਸ਼ਟ ਨਹੀਂ ਕਰਦੇ।
ਹੂੰ ਹੂੰ
ਮੈਂ ਆਈ ਪੀ ਐਲ ਦੇ ਪ੍ਰੋਡਕਟ ਜਿਵੇਂ ਫਾਈਵ ਜੀ ਹੋ ਗਿਆ ਜਾਂ ਜਿਹੜੇ ਜਿੰਨੇ ਵੀ ਔਰਗੈਨਿਕ ਪ੍ਰੋਡਕਟ ਆਉਂਦੇ ਆ ਜਿਹੜੇ ਕੈਮੀਕਲ 'ਚ ਆਉਂਦੇ ਆ ਬਈ, ਉਹੀ ਮੈਂ ਵਰਤੋਂ ਕਰਦਾ, ਜਿਹੜੇ ਕਿ ਉਹ ਹੋਰ ਕੀਟਨਾਸ਼ਕਾਂ ਨੂੰ ਜਾਂ ਆਪਣੇ ਜਿਹੜੇ ਦੋਸਤ ਕੀੜੇ ਆ, ਜਿਵੇਂ ਗਡੋਆ ਹੋ ਗਿਆ, ਉਹਨਾਂ ਨੂੰ ਨਸ਼ਟ ਨਹੀਂ ਕਰਦੇ।
ਹੂੰ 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 ਤੇ ਫਿਰ ਬਈ ਜਿਹੜਾ ਗੰਡੋਆ ਏ, ਹੁਣ ਤਾਂ ਇਹ ਅੱਜ ਕੱਲ੍ਹ ਖੇਤਾਂ ਵਿੱਚ ਵੇਖਣ ਨੂੰ ਵੀ ਨਹੀਂ ਰਹਿ ਗਿਆ, ਤੇ ਫਿਰ ਤੁਸੀਂ ਗੰਡੋਇਆ ਕਿਵੇਂ ਤਿਆਰ ਕਰਦੇ ਹੋ?
ਹਾਂ ਬਈ। ਬਈ ਮੈਂ ਨਾ ਗੜੋਏ ਵਾਸਤੇ ਆ ਦੋ ਬੈੱਡ ਬਣਾਏ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਇੱਥੇ ਪੂਰੇ ਬੈੱਡ ਬਣਾ ਰਹੇ ਆ ਤੇ ਗੜੋਆ ਅਸੀਂ ਬੈੱਡਾਂ ਤੇ ਤਿਆਰ ਕਰਕੇ ਮੁੜ ਕੇ ਇਹਦੀ ਜਿਹੜੀ ਰੇਹ ਬਣਾਉਂਦਾ ਬਈ, ਉਹ ਅਸੀਂ ਵਾਹਣ 'ਚ ਵਰਤਦੇ ਹਾਂ।
ਹੂੰ। ਹੂੰ। ਹੂੰ, ਅੱਛਾ ਠੀਕ ਆ। ਜਿਵੇਂ ਆਪਾਂ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ ਵੀ ਕਿਸਾਨ ਦਾ ਦੋਸਤ ਜਿਹੜਾ ਗੰਡੋਇਆ ਏ।
ਹਾਂ ਬਈ।
ਹੂੰ। ਤੇ ਇਹ ਇਹ ਫਿਰ ਬਈ ਜਿਹੜੀ ਆ ਗੰਡੋਏ ਵਾਲੀ ਸਕੀਮ ਆ, ਇਹ ਕਿੰਨੇ ਕੁ ਟਾਈਮ 'ਚ ਤਿਆਰ ਹੁੰਦਾ, ਇਹ ਵੀ ਜ਼ਰੂਰ ਦੱਸੋ ਜੀ।
ਇਹ ਨਾ ਬਈ ਜਿਵੇਂ ਆਹ ਅੱਡੋ ਅੱਡ ਬੈੱਡ ਦੇ ਹਿਸਾਬ ਨਾਲ, ਜਿਵੇਂ ਆਹ ਮੇਰਾ ਬੈੱਡ ਆ ਬਈ, ਇਹਦੇ ਵਿੱਚ ਤਿੰਨ ਕੁਇੰਟਲ ਗੋਹਾ ਪਾਇਆ ਤੇ ਕਿਲੋ ਗੜੋਆ ਛੱਡਿਆ ਤੇ ਇਹ ਢਾਈ ਮਹੀਨਿਆਂ 'ਚ ਤਿਆਰ ਕਰ ਦੂਗਾ ਤਿੰਨ ਕੁਇੰਟਲ ਗੋਹੇ ਨੂੰ।
ਹੂੰ। ਹੂੰ। ਇਹ ਇਹਦੇ ਨਾਲ ਖੇਤੀ ਨੂੰ ਕਿੰਨਾ ਕੁ ਲਾਭ ਹੁੰਦਾ ਬਾਈ?
ਇਹਦੇ ਨਾਲ ਖੇਤੀ ਨੂੰ ਬਈ ਬਹੁਤ ਲਾਭ ਹੁੰਦਾ, ਇਹਦੇ ਵਿੱਚ ਬਹੁਤ ਵਧੀਆ ਪੌਸ਼ਟਿਕ ਤੱਤ ਆ ਬਈ ਤੇ ਫਸਲ ਲਈ ਇਹ ਇੱਕ ਵਰਦਾਨ ਆ।
ਹੂੰ। ਹੂੰ। ਤੇ ਬਈ ਅ, ਰਿਸ਼ਤੇਦਾਰਾਂ ਦੀ ਗੱਲ ਕਰੀਏ, ਰਿਸ਼ਤੇਦਾਰਾਂ ਨੇ ਵੀ ਕਿਹਾ ਹੋਣਾ, ਕਿਉਂਕਿ ਬਹੁਤ ਜਾਣੇ ਕਹਿਣ ਵਾਲੇ ਵੀ ਹੁੰਦੇ ਆ, ਯਾਰ ਕੀ ਕਰ ਰਿਹਾ ਤੂੰ, ਪਰ ਇਹ ਤਾਂ ਕਿੱਤਾ ਆਪਣੇ ਕੋਲੇ ਹੀ ਆ, ਕੋਈ ਹੋਰ ਕਿੱਤਾ ਕਰਦਾ।
ਹਾਂ ਬਈ, ਇਹ ਤਾਂ ਹੈ, ਰਿਸ਼ਤੇਦਾਰ ਤਾਂ ਕਹਿੰਦੇ ਵੀ ਤੂੰ ਬਾਹਰ ਵਧੀਆ ਸੀ, ਉੱਥੇ ਜ਼ਿਆਦਾ ਪੈਸੇ ਬਣਦੇ ਸੀ ਨਾ, ਤੇ ਪਰ ਬਈ ਰਿਸ਼ਤੇਦਾਰ ਕਿਉਂਕਿ ਇਸ ਲਾਈਨ ਦੇ ਵਿੱਚ ਆਏ ਨਹੀਂ ਗੇ, ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ।
ਹੂੰ। ਹੂੰ।
ਹੁਣ ਬਈ ਮੈਂ ਬਾਹਰ ਨਾਲੋਂ ਇੱਥੇ ਜ਼ਿਆਦਾ ਮੈਨੂੰ ਇੱਥੇ ਸੰਤੁਸ਼ਟੀ ਆ। ਬਾਹਰ ਤਾਂ ਬਈ ਉਹ ਗੱਲ ਹੋ ਗਈ, ਕਿਸੇ ਦਾ ਕੋਈ ਜਵਾਕ ਜਾਂਦਾ, ਉਹਦੀਆਂ ਤਾਂ ਜੜ੍ਹਾਂ ਪੱਟੀਆਂ ਜਾਂਦੀਆਂ ਬਾਹਰ ਭੇਜਣ 'ਚ, ਤੇ ਮੇਰੇ ਵਰਗਾ ਵਧਾਈਆਂ ਦਿੰਦਾ ਫਿਰਦਾ ਬਈ, ਬਈ ਵਧਾਈਆਂ।
ਹੂੰ। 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 ਹੂੰ।
ਉਹ ਐਂ ਬਈ ਹੁਣ ਬਾਈ ਤੇਈ ਸਾਲ ਦਾ ਮੁੰਡਾ ਤਿਆਰ ਕਰਕੇ ਬਾਹਰ ਭੇਜ ਦੇਣਾ, ਉੱਥੇ ਜਾ ਕੇ ਉਹ ਵਿਆਹ ਕਰਾ ਲੈਂਦਾ, ਜਵਾਕ ਜੰਮ ਲੈਂਦਾ, ਉਹ ਜਵਾਕ ਇੱਥੇ ਨਹੀਂ ਆਉਂਦੇ ਤੇ ਪਿਓ ਦੀਆਂ ਤਾਂ ਇੱਥੋਂ ਜੜ੍ਹਾਂ ਹੀ ਪੱਟੀਆਂ ਗਈਆਂ ਬਈ।
ਹੂੰ। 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 ਤੇ ਉਹ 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 ਡੱਬੇ ਵੰਡਦੇ ਫਿਰਦੇ ਹੁੰਦੇ ਆ।
ਉਹ ਡੱਬੇ ਵੰਡਦੇ ਫਿਰਦੇ ਆ ਬਈ। ਤੇ ਸਾਡੇ ਵੀ ਇੱਕ ਹੋਇਆ ਬਈ ਪਿੰਡ 'ਚ, ਕਿਸੇ ਨੇ ਵਧਾਈਆਂ ਦੇ ਦਿੱਤੀਆਂ, ਉਹ ਕਹਿੰਦਾ ਮੇਰੀਆਂ ਤਾਂ ਜੜ੍ਹਾਂ ਪੱਟੀਆਂ ਗਈਆਂ, ਤੁਸੀਂ ਵਧਾਈਆਂ ਦੇਈ ਜਾਂਦੇ।
ਹੂੰ। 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 ਤੇ ਬਈ ਤੁਹਾਨੂੰ ਅਜਿਹਾ ਕੀ ਝਟਕਾ ਲੱਗਿਆ, ਅਜਿਹਾ ਕਿਹੜਾ ਦੁੱਖ ਲੱਗਿਆ ਵੀ ਤੁਸੀਂ ਪਿੰਡ ਹੀ ਮੁੜ ਆਏ ਵੀ ਹੁਣ ਖੇਤੀ ਕਰਨੀ ਆ, ਵਾਪਸ ਨਹੀਂ ਜਾਣਾ?
ਨਹੀਂ, ਝਟਕਾ ਤਾਂ ਨਹੀਂ ਬਈ, ਪੈਸਾ ਕਮਾਉਣ ਗਿਆ ਸੀ ਮੈਂ ਉੱਥੇ ਨਾ, ਇੱਥੇ ਮੈਨੂੰ ਪੈਸਾ ਦਾ ਇੰਨਾ ਹੈ ਨਹੀਂ ਸੀ ਵੀ ਇੱਥੇ ਵੀ ਪੈਸਾ ਬਣ ਜਾਂਦਾ।
ਹੂੰ।
ਜਦੋਂ ਮੈਂ ਆ ਕੇ ਇੱਥੇ ਸਬਜ਼ੀ ਲੈਣ 'ਚ ਪਿਆ, ਫਿਰ ਪਤਾ ਲੱਗਿਆ ਵੀ ਇੱਥੇ ਤਾਂ ਪੈਸਾ ਬਹੁਤ ਬਣਦਾ।
ਹੂੰ।
ਫਿਰ ਕਿਉਂਕਿ ਕਿਤੇ ਨਾ ਕਿਤੇ ਬਈ ਪੈਸਾ ਹੀ ਜ਼ਰੂਰੀ ਆ, ਬਾਹਰ ਵੀ ਪੈਸਾ ਬਣਦਾ।
ਹੂੰ। ਹੂੰ।
ਜੇ ਆਪਾਂ ਨੂੰ ਪੈਸਾ ਹੀ ਇੱਥੇ ਬਣਨ ਲੱਗ ਗਿਆ, ਫਿਰ ਆਪਾਂ ਬਾਹਰ ਜਾਈ ਕਰਨਾ।
ਹੂੰ।
ਬਾਹਰ ਤਾਂ ਆਪਣੇ ਲੈ ਰਹਿਣ ਦੇ ਲਾਇਕ ਹੀ ਹੈ ਨਹੀਂ ਗਾ ਬਈ।
ਉਹ ਉਹ ਉਧਰ ਕੀ ਕੁਛ ਆ ਬਈ?
ਉੱਧਰ ਤਾਂ ਬਾਈ ਜਿਵੇਂ ਆਪਾਂ ਕਹਿੰਦੇ ਆਜ਼ਾਦੀ ਆ ਨਾ, ਉੱਧਰ ਸਰੀਰ ਜ਼ਰੂਰ ਆਜ਼ਾਦ ਆ, ਪਰ ਬਈ ਦਿਮਾਗ 'ਤੇ ਇੰਨਾ ਸਟ੍ਰੈਸ ਰਹਿੰਦਾ, ਸਾਡੀ ਗੱਲਾਂ ਦੇ।
ਹੂੰ। ਹੂੰ।
ਇੱਥੇ ਦਿਮਾਗ ਵੀ ਆਜ਼ਾਦ ਆ ਬਈ, ਸਰੀਰ ਭਾਵੇਂ ਹੀ ਲੋਕਾਂ ਦੀ ਨਿਗਾਹ 'ਚ ਨਾ ਆਜ਼ਾਦ ਹੋਵੇ, ਪਰ ਇੱਥੇ ਦਿਮਾਗ ਆਜ਼ਾਦ ਆ ਬਈ।
ਹੂੰ। ਹੂੰ। ਉੱਥੇ ਬਈ ਅਹ, ਕਹਿੰਦੇ ਜਦੋਂ ਬੰਦਾ ਕੰਮ ਕਰਨ ਜਾਂਦਾ, ਜਿੰਨਾ ਥੱਲੇ ਕੰਮ ਕਰਦਾ, ਉਹ ਪੈਸੇ ਪੂਸੇ ਵੀ ਮੁੱਕਰ ਜਾਂਦੇ ਕਹਿੰਦੇ।
ਬਈ ਇਹ ਅੱਡੋ ਅੱਡ ਕੰਪਨੀਆਂ ਹੁੰਦੀਆਂ, ਕਈ ਕੰਪਨੀਆਂ ਮੁੱਕਰ ਜਾਂਦੀਆਂ, ਕਈ ਨਹੀਂ ਵੀ ਮੁੱਕਰਦੀਆਂ ਹਨਾ।
ਹੂੰ।
ਕਈ ਬੰਦੇ ਚੰਗੇ ਵੀ ਉੱਥੇ, ਕਈ ਮਾੜੇ ਵੀ ਆ, ਪਰ ਬਈ ਮੇਨ ਮਤਲਬ ਜਿਹੜਾ ਮੇਨ ਉਹ ਆ ਨਾ, ਉੱਥੇ ਤੇਰਾਂ ਘੰਟੇ ਡਿਊਟੀ ਕਰਨੀ ਕਿਸੇ ਦੇ ਥੱਲੇ, ਉਹ ਕੰਮ ਸਹੀ ਨਹੀਂ ਹੈਗਾ।
ਹੂੰ। ਹੂੰ।
ਤੇਰਾਂ ਤੇਰਾਂ ਘੰਟੇ ਜੇ ਡਿਊਟੀ ਕਰਾਂਗੇ ਆਪਾਂ ਨਾ ਵਾਲਾ ਅੱਠ ਘੰਟੇ ਤਾਂ ਆਪਾਂ ਨੂੰ ਉੱਥੇ ਪਰਮਾਨੈਂਟ ਹਰ ਰੋਜ਼ ਕਰਨੀ ਪਊਗੀ, ਫੇਰ ਜਾ ਕੇ ਬਈ ਪੈਸਾ ਬਣਦਾ।
ਹੂੰ, ਇ- ਇੱਥੇ ਕਿੰਨੇ ਵਜੇ ਆ ਜਾਂਦੇ ਹੋ ਗੁਰਵਿੰਦਰ ਬਾਈ?
ਇੱਥੇ ਤਾਂ ਬਈ ਮੈਂ ਆਪਦੇ ਖੇਤ ਦੇ ਵਿੱਚ ਘੰਟੇ ਚਾਰ ਕੰਮ ਕਰਦਾ।
ਹੂੰ। ਚਾਰਾਂ ਘੰਟਿਆਂ ਦੇ ਵਿੱਚ ਕਿੰਨਾ ਪੈਸਾ ਕਮਾ ਲੈਂਦੇ ਹੋ?
ਚਾਰਾਂ ਘੰਟੇ ਦੇ ਵਿੱਚ ਸੀਜ਼ਨ ਦਾ ਹੁੰਦਾ ਬਈ, ਮਤਲਬ ਹੁਣ ਸੀਜ਼ਨ ਦੇ ਵਿੱਚ ਵਿੱਚ ਮੈਂ ਕਣਕ ਦੇ ਸੀਜ਼ਨ ਦੇ ਵਿੱਚ ਤਿੰਨ ਕੁ ਲੱਖ ਰੁਪਏ ਦੀ ਇੱਕ ਕਿੱਲੇ 'ਚ ਫਸਲ ਕੱਢ ਲੂੰਗਾ ਬਈ।
ਹੂੰ। ਵੀ ਇੱਕ ਦਿਨ ਦੇ ਵਿੱਚ ਚਾਰ ਘੰਟੇ ਕੰਮ ਕਰਨਾ ਤੇ ਆਮਦਨ ਤਿੰਨ ਲੱਖ ਰੁਪਈਆ ਹੋਊਗੀ।
ਹਾਂ ਹਾਂ ਬਈ।
ਹੂੰ। ਤੇ ਬਈ ਇਹ ਪ- ਪਰਿਵਾਰ ਦੀ ਕਿਵੇਂ ਸਪੋਰਟ ਹੈ?
ਬਈ ਹੁਣ ਤਾਂ ਪੂਰੀ ਸਪੋਰਟ ਆ, ਪਰਿਵਾਰ ਪੂਰਾ ਸਾਥ ਦਿੰਦਾ ਨਾਲ ਆਪਣੇ, ਹੁਣ ਤਾਂ ਵਧੀਆ ਸਪੋਰਟ ਆ ਪਰਿਵਾਰ ਦੀ।
ਹੂੰ ਹੂੰ
ਸਟਾਰਟਿੰਗ ਦੇ ਵਿੱਚ ਹੈ ਨਹੀਂ ਸੀਗੀ, ਸਟਾਰਟਿੰਗ ਦੇ ਵਿੱਚ ਐਂ ਸੀਗਾ ਵੀ ਤੁਹਾਨੂੰ ਪਤਾ ਵੀ ਨੁਕਸਾਨ ਹੋਊਗਾ ਨਾ, ਕਿਉਂਕਿ ਮੇਰੇ ਪਰਿਵਾਰ ਨੇ ਕੀਤੀ ਨਹੀਂ ਸੀ ਸਬਜ਼ੀ ਦੀ ਖੇਤੀ, ਅਤੇ ਉਹਨਾਂ ਨੂੰ ਐਂ ਸੀ ਕਣਕ ਝੋਨੇ 'ਚ ਜ਼ਿਆਦਾ ਪੈਸੇ ਬਣਦੇ ਆ ਅਤੇ ਇਹ 'ਚ ਨੁਕਸਾਨ ਨਾ ਹੋ ਜੇ, ਤਾਂ ਕਰਕੇ ਉਹ ਇਸ ਲਾਈਨ ਦੇ ਵਿੱਚ ਆਉਣ ਨਹੀਂ ਦਿੰਦੇ ਸੀਗੇ।
ਸਟਾਰਟਿੰਗ ਦੇ ਵਿੱਚ ਕੀ ਕੁਛ ਸੁਣਨ ਨੂੰ ਮਿਲਿਆ? ਹੂੰ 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 ਹੂੰ
ਪਰ ਜਦੋਂ ਉਹਨਾਂ ਨੂੰ ਦੱਸਿਆ ਵੀ ਜਾਂ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਵਧੀਆ ਪ੍ਰੋਫਿਟ ਆ, ਹੁਣ ਪਰਿਵਾਰ ਦਾ ਪੂਰਾ ਸਾਥ ਆ ਬਈ।
ਹੂੰ ਹੂੰ। ਇਹ ਜਿਹੜੀ ਸਬਜ਼ੀ ਤਿਆਰ ਕਰਦੇ ਆ ਬਈ, ਫਿਰ ਇਹ ਇੰਨੀ ਸਬਜ਼ੀ ਵੇਚਦੇ ਕਿੱਥੇ ਆ?
ਪਹਿਲਾਂ ਤਾਂ ਮੇਰੇ ਕੋਲ ਬਈ ਸਬਜ਼ੀ ਥੋੜ੍ਹੀ ਹੁੰਦੀ ਸੀ, ਮੈਂ ਡੋਰ ਟੂ ਡੋਰ ਜਾ ਕੇ ਜਾਂ ਮੇਰੇ ਪੱਕੇ ਪੁਆਇੰਟ ਬਣੇ ਸੀ ਉੱਥੇ ਜਾਂਦਾ ਹੁੰਦਾ ਸੀ।
ਹੂੰ
ਹੁਣ ਮੇਰੇ ਕੋਲ ਜਿਵੇਂ ਕੱਦੂ ਜ਼ਿਆਦੇ ਆ ਬਈ, ਹੁਣ ਮੈਂ ਹੋਲਸੇਲ 'ਤੇ ਲੈ ਕੇ ਆਉਂਦਾ ਬੋਲੀ 'ਤੇ ਬਈ, ਉੱਥੇ ਵਧੀਆ ਰੇਟ ਮਿਲ ਜਾਂਦਾ।
ਹੂੰ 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 ਹੂੰ।
ਹੁਣ ਗੇਤਾ ਕੱਦੂ ਆ ਬਈ।
ਜਿਵੇਂ ਬਈ ਤੁਸੀਂ ਗੱਲ ਕੀਤੀ ਡੋਰ ਟੂ ਡੋਰ, ਲੋਕ ਸ਼ਰਮ ਬਹੁਤ ਮੰਨਦੇ ਆ, ਕਹਿੰਦੇ ਅਸੀਂ ਹੁਣ ਸਬਜ਼ੀ ਵਾਲੀਆਂ ਰੇਹੜੀਆਂ ਲਾਵਾਂਗੇ, ਜਿਹੜਾ ਕੰਮ ਭਈਆਂ ਵਾਲਾ ਸੀ ਉਹ ਕਰਾਂਗੇ।
ਬਈ ਉੱਥੇ ਜਾ ਕੇ ਵੀ ਤਾਂ ਬਾਹਰ ਜਾ ਕੇ ਬੇਰੀਆਂ ਦੇ ਬੇਰ ਤੋੜਦੇ ਆ, ਕੰਸਟਰਕਸ਼ਨ ਕੰਮ ਕਰਦੇ, ਠੇਕੇਦਾਰਾਂ ਦੇ ਥੱਲੇ ਲੱਗੇ, ਟੋਇਲਟ ਕੰਟੇਨਰਾਂ ਦੇ ਲੱਗਦੇ ਆ, ਪੀਜੇ ਬਰਗਰਾਂ ਦੇ।
ਹੂੰ ਹੂੰ
ਅਗਲਾ ਆਖਦਾ ਮੈਂ ਬਈ ਹੋਟਲ 'ਚ ਲੱਗਿਆ ਵਾਂ, ਅਗਲਾ ਉਹ ਤਾਂ ਦੱਸ ਦੇਣਾ ਵੀ ਏਡੇ ਏਡੇ ਕਮਰੇ 'ਚ ਜਿਹੜੇ ਕੜਾਹੇ ਹੁੰਦੇ ਉਹ ਵੀ ਮਾਂਜਣੇ ਪੈਂਦੇ ਆ, ਦੇਂਗੇ ਵਜਾਉਣੇ ਪੈਂਦੇ ਬਈ ਸ਼ਾਮ ਨੂੰ।
ਹੂੰ ਦੇਗੀ ਵਜਾਉਂਦੇ ਆ। ਹੂੰ, ਰਾਈਟ ਆ ਬਈ। ਆ ਤਾਂ ਬਈ ਗੱਲਾਂ ਤੁਹਾਡੇ ਨਾਲ ਹੋਰ ਕਰਦੀਆਂ ਸੀ, ਪਰ ਜਿਹੜਾ ਸਮਾਂ ਉਹ ਇਜਾਜ਼ਤ ਨਹੀਂ ਦਿੰਦਾ, ਤੇ ਫੇਰ ਕਿਤੇ ਜ਼ਰੂਰ ਮਿਲਾਂਗੇ। ਗੁਰਵਿੰਦਰ ਭਾਈ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਬਾਈ।
ਤਾਂ ਦੋਸਤੋ, ਇਹ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਉਂਕਿ ਇਹ ਖੇਤੀਬਾੜੀ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੁੜੇ ਰਹੋ, ਸਤਿ ਸ਼੍ਰੀ ਅਕਾਲ।